ਲੱਭਦਾ ਫਿਰਦਾ ਵੀ ਬ੍ਰਹਮ ਗਿਆਨੀ ਦੇ ਦਰਸ਼ਨ ਹੋ ਜਾਣ, ਰੱਬ ਦੇ ਪਿਆਰਿਆਂ ਦੇ ਦਰਸ਼ਨ ਹੋਣ। ਅਤੇ ਬ੍ਰਹਮ ਗਿਆਨੀ ਨੂੰ ਸ਼ਿਵਜੀ ਵੀ ਜਿਹੜੇ ਈਸ਼ਰ ਹੁੰਦੇ ਧਰਤੀ ਦੇ ਜਿਹੜੇ ਦੇਵਤੇ ਹਨ, ਉਹ ਵੀ ਸਾਰੇ ਸ਼ਿਵਜੀ, ਬ੍ਰਹਮਾ, ਵਿਸ਼ਨੂੰ ਬ੍ਰਹਮ ਗਿਆਨੀ ਦਾ ਦਰਸ਼ਨ ਕਰਨਾ ਚਾਹੁੰਦੇ ਹਨ।
ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ।
ਮਹਾਰਾਜ ਜੀ ਕਹਿੰਦੇ ਬ੍ਰਹਮ ਗਿਆਨੀ ਆਪ ਪ੍ਰਤੱਖ ਪਰਮੇਸ਼ਰ ਹੈ, ਪ੍ਰਤੱਖ ਪਰਮੇਸ਼ਰ ਦੇ ਦਰਸ਼ਨ ਹਨ। ਸੋ ਗੁਰ ਅਰਜਨ ਪ੍ਰਤੱਖ ਹਰ, ਪ੍ਰਤੱਖ ਹਰੀ ਦੇ ਦਰਸ਼ਨ ਹਨ, ਬ੍ਰਹਮ ਗਿਆਨੀ ਦੇ ਦਰਸ਼ਨ।
ਬ੍ਰਹਮ ਗਿਆਨੀ ਕੀ ਕੀਮਤ ਨਾਹੀ।
ਬ੍ਰਹਮ ਗਿਆਨੀ ਦੀ ਕੀਮਤ ਨਹੀਂ ਦੱਸੀ ਜਾ ਸਕਦੀ ਕਿ ਕਿੰਨੀ ਕੁ ਕੀਮਤ ਹੈ, ਮੁੱਲ ਪਾਇਆ ਹੀ ਨਹੀਂ ਜਾ ਸਕਦਾ। ਕ੍ਰਿਸ਼ਨ ਜੀ ਨੂੰ ਤੋਲਣ ਦਾ ਯਤਨ ਕੀਤਾ ਸੀ ਨਾ ਕਿ ਕਿ ਉਹਨੇ ਆਖਿਆ ਵੀ ਦਾਨ ਕਰ ਦਿਓ, ਨਾਰਦ ਨੇ ਆਖਿਆ ਦਾਨ ਕਰ ਦਿਓ, ਮੈਂ ਮੈਨੂੰ ਦਾਨ ਦੇ ਦੇ ਦਿਓ, ਕ੍ਰਿਸ਼ਨ ਦਾਨ ਦੇ ਦਿਓ, ਦੇ ਦਿੱਤਾ। ਅਤੇ ਜਦੋਂ ਪਾਰਜਾਤ ਗੋਪੀ ਲੈ ਆਇਆ, ਸਾਰੀ ਕਥਾ ਜਿਹੜੀ ਹੈ ਨਾ ਦਸਵੇਂ ਸਾਰੀਆਂ ਕਥਾ ਦਸਵੀਂ ਦੀ ਬਾਣੀ ਚੱਲ ਰਹੀ ਹੈ। ਜੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ।